ਕਿ ਕਈ ਵਾਰ ਕੋ ਜਨਰੇਸ਼ਨ ਪਲਾਂਟ ਨੇ ਧੋਖਾ ਦਿੱਤਾ, ਕਈ ਵਾਰ ਕੋ ਜਨਰੇਸ਼ਨ ਪਲਾਂਟ ਨੇ ਧੋਖਾ ਦਿੱਤਾ, ਪ੍ਰਸ਼ਾਸਨ ਕਿਉਂ ਨਹੀਂ ਲੈ ਰਿਹਾ ਸਿੱਖਿਆ ਦੋਸਤੋ। ਜਦ ਕੋਈ ਤੁਹਾਡੀ ਮੁਸ਼ਕਲਾਂ ਨੂੰ ਵਧਾਵੇ, ਜਦ ਕੋਈ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਵਧਾਵੇ ਤਾਂ ਕੀ ਸਮਝੀਏ ਇਹ ਤਾਕਤ ਦੀ ਲਈ ਜਾ ਰਹੀ ਹੈ ਪ੍ਰੀਖਿਆ ਦੋਸਤੋ, ਇਹ ਹੌਸਲੇ ਤੇ ਸਬਰ ਦੀ ਲਈ ਜਾ ਰਹੀ ਹੈ ਪ੍ਰੀਖਿਆ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਗੰਨਾ ਮਿਲ ਦੇ ਬਾਹਰ ਮੌਜੂਦ ਹਾਂ ਔਰ ਇੱਥੇ ਧਰਨਾ ਲੱਗਿਆ ਹੋਇਆ, ਕਿਸਾਨ ਪਰੇਸ਼ਾਨ ਹਨ। ਜਾਣ ਬੁੱਝ ਕੇ ਕੋਈ ਧਰਨਾ ਨਹੀਂ ਲਾਉਂਦਾ, ਜਦੋਂ ਗੱਲ ਸਿਰ ਤੋਂ ਉੱਪਰ ਚਲੇ ਜਾਂਦੀ ਹੈ ਫਿਰ ਹੀ ਧਰਨਾ ਲੱਗਦਾ। ਔਰ ਪੰਦਰਾਂ ਵੀਹ ਮਿੰਟ ਪਹਿਲਾਂ ਕਹਿੰਦੇ ਕਿ ਮੀਟਿੰਗ ਹੁੰਦੀ ਹੈ, ਅੰਦਰ ਜਾ ਕੇ ਜਿਹੜਾ ਪ੍ਰਸ਼ਾਸਨ ਉਹਦੇ ਨਾਲ ਮੀਟਿੰਗ ਹੁੰਦੀ ਹੈ, ਅੰਦਰ ਭਰੋਸਾ ਦਿਵਾਇਆ ਜਾਂਦਾ ਹੈ ਕਿ ਕੋ ਜਨਰੇਸ਼ਨ ਪਲਾਂਟ 'ਚ ਜਿਹਦੇ 'ਚ ਦਿੱਕਤ ਆ ਰਹੀ ਸੀ, ਜਿਹਦੇ ਕਰਕੇ ਮਿਲ ਬੰਦ ਹੋਈ ਸੀਗੀ, ਉਹਨੂੰ ਦੁਬਾਰਾ ਤੋਂ ਸੁਚਾਰੂ ਢੰਗ ਨਾਲ ਚਲਾਇਆ ਜਾਵੇਗਾ। ਲੇਕਿਨ ਮੀਟਿੰਗ ਖਤਮ ਹੁੰਦੀ ਹੈ, ਉਸ ਤੋਂ ਬਾਅਦ ਫਿਰ ਭੱਠਾ ਬਹਿ ਜਾਂਦਾ, ਫਿਰ ਕੋ ਜਨਰੇਸ਼ਨ ਪਲਾਂਟ 'ਚ ਦੱਸਿਆ ਜਾ ਰਿਹਾ ਕਿ ਪ੍ਰੋਬਲਮ ਆ ਗਈ ਹੈ। ਪੰਦਰਾਂ ਦਿਨ ਹੋਏ ਆ ਪੜਾਈ ਨੂੰ ਸ਼ੁਰੂ ਕੀਤੇ ਔਰ ਪੰਦਰਾਂ ਦਿਨਾਂ ਵਿੱਚ ਸਾਢੇ ਚਾਰ ਪੰਜ ਦਿਨ ਜਿਹੜੀ ਹੈ ਉਹ ਗੰਨਾ ਮਿਲ ਬੰਦ ਰਹਿੰਦੀ ਹੈ। ਤਿੰਨ ਸੌ ਤੋਂ ਵੱਧ ਪਰਚੀਆਂ ਕੱਟ ਦਿੱਤੀਆਂ ਗਈਆਂ ਹਨ। ਆਹ ਦਿਖਾ ਜਰਾ ਪਿਛਲਾ ਨਜ਼ਾਰਾ, ਉਹ ਦੇਖੋ ਕਿਵੇਂ ਟਰਾਲੀਆਂ ਜਿਹੜੀਆਂ ਇੱਥੇ ਅੰਦਰ ਲੱਦੀਆਂ ਖੜੀਆਂ ਹਨ। ਤਿੰਨ ਤਿੰਨ ਦਿਨ ਤੋਂ ਕਿਸਾਨ ਵੀਰ ਪਰੇਸ਼ਾਨ ਨੇ। ਉਹ ਥੰਬਸ ਅਪ ਜਿਹੜੇ ਕਰ ਰਹੇ ਨੇ ਬਲਵੀਰ ਮੂਸਾਪੁਰੀਆ ਜੀ ਨੇ, ਸਾਡੇ ਸਭ ਤੋਂ ਟੌਪ ਮੋਸਟ ਫਾਲੋਅਰ ਨੇ। ਵੀਡੀਓ ਸ਼ੁਰੂ ਹੁੰਦੀ ਨਾਲ ਦੀ ਨਾਲ ਹੀ ਕਮੈਂਟ ਅੱਜ ਦਾ। ਧੰਨਵਾਦ ਵੀਰ ਜੀ ਤੁਹਾਡਾ ਇੰਨਾ ਪਿਆਰ ਸਤਿਕਾਰ ਦੇਣ ਲਈ। ਔਰ ਦਿਖਾਓ ਜਰਾ ਇੱਕ ਵਾਰੀ ਤਸਵੀਰਾਂ। ਕਿਸਾਨ ਜਦੋਂ ਪਰੇਸ਼ਾਨ ਹੁੰਦਾ ਉਦੋਂ ਹੀ ਆਵਾਜ਼ ਬੁਲੰਦ ਕਰਨੀ ਪੈਂਦੀ ਹੈ। ਜਦੋਂ ਐਂ ਲੱਗਦਾ ਕਿ ਹੁਣ ਪ੍ਰਸ਼ਾਸਨ ਨੇ ਇੱਕ ਵਾਰ ਫਿਰ ਤੋਂ ਪ੍ਰੀਖਿਆ ਲੈਣੀ ਹੈ, ਉਦੋਂ ਹੀ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ। ਹਾਲੇ ਝੋਨੇ ਦਾ ਹਾਲ ਤੁਸੀਂ ਦੇਖ ਲਓ ਕਿ ਝੋਨੇ ਵਿੱਚ ਫਸਲ ਕਿਵੇਂ ਰੁਲੀ ਹੈ, ਕਿੰਨੀਆਂ ਦਿੱਕਤਾਂ ਕਿੰਨੀਆਂ ਤੰਗੀਆਂ ਕਿਸਾਨ ਨੂੰ ਝੱਲਣੀਆਂ ਪਈਆਂ। ਹਾਲੇ ਉਹ ਜਿਹੜੇ ਜ਼ਖਮ ਭਰੇ ਨਹੀਂ ਤੇ ਨਵੇਂ ਜ਼ਖਮ ਸ਼ੁਰੂ ਹੋ ਗਏ। ਇੱਕ ਵਾਰ ਤੁਹਾਨੂੰ ਜਿਹੜੀਆਂ ਬਿਲਕੁਲ ਸਟੇਜ ਤੋਂ ਤਸਵੀਰਾਂ ਦਿਖਾ ਦਿੰਨੇ ਆ। ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ, ਅਮਰਜੀਤ ਬੁਰਜ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਮਰਜੀਤ ਭਾਜੀ ਨਾਲ ਗੱਲ ਕਰ ਲੈਂਦੇ ਹਾਂ ਜੀ। ਅਮਰਜੀਤ ਭਾਜੀ, ਸਥਿਤੀ ਇੱਕ ਵਾਰੀ ਸਮਝਾ ਦਿਓ ਜਿਹੜੇ ਘਰ ਬਹਿ ਕੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ। ਅੱਜ ਥੋੜੇ ਇੱਧਰ ਆ ਜਾਓ
ਜੀ।
ਜਿਹੜਾ ਪਲਾਂਟ ਹੈ ਉਹ ਸਹੀ ਤਰੀਕੇ ਨਾਲ ਚੱਲੂਗਾ, ਕਿਉਂਕਿ ਉਹਨਾਂ ਦੇ ਹੱਥ ਖੜੇ ਆ।
ਅ, ਪਹਿਲਾਂ ਤਾਂ ਤੁਹਾਡਾ ਸੂਰੀ ਸਾਹਿਬ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਜਿਹੜੀ ਗੱਲ ਹੈ ਉਹ ਪ੍ਰਸ਼ਾਸਨ ਤੱਕ ਪ੍ਰਸ਼ਾਸਨ ਤੱਕ ਤੇ ਲੋਕਾਂ ਤੱਕ ਜਿਹੜੀ ਪਹੁੰਚਾਉਣ ਆਏ ਹੋ।
ਜਿਹੜਾ ਉਹਨਾਂ ਦਾ ਮੇਨ ਬੰਦਾ ਹਜੇ ਤੱਕ ਕੋਈ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ, ਨਾ ਕਿਸੇ ਨੇ ਗੱਲ ਕੀਤੀ ਆ, ਨਾ ਕਿਸੇ ਨੇ ਫੋਨ ਕੀਤਾ, ਕਿਸੇ ਨੇ
ਜੀ।
ਇਹ ਜਿਹੜੀ ਮਿੱਲ ਨੂੰ ਪੰਦਰਾਂ ਕੁ ਦਿਨ ਹੋਏ ਆ ਚੱਲਦੀ ਨੂੰ,
ਵੀ ਕੋਈ ਸਾਨੂੰ ਜਿਹੜਾ
ਜੀ
ਪੰਦਰਾਂ ਦਿਨਾਂ ਦੇ ਵਿੱਚ ਲਗਭਗ ਸਾਢੇ ਚਾਰ ਪੰਜ ਦਿਨ ਸਾਡੀ ਕਾਊਂਟਿੰਗ ਦੇ ਮੁਤਾਬਕ ਰੁਕ ਗਈ ਹੈ।
ਭਰੋਸਾ ਉਹ ਨਹੀਂ ਦਿੱਤਾ ਹੈਗਾ ਵੀ ਪਲਾਂਟ ਚੱਲੂਗਾ, ਨਾ ਸਾਡੇ ਮਨ ਨੂੰ ਭਰੋਸਾ ਹੈਗਾ। ਸਾਡੀ ਤਾਂ ਇੱਕੋ ਬੇਨਤੀ ਆ ਸਰਕਾਰ
ਹੂੰ
ਕੱਲ ਵੀ ਮੀਟਿੰਗਾਂ ਇਹਨਾਂ ਨਾਲ ਹੋਈਆਂ, ਇਹਨਾਂ ਨੇ ਭਰੋਸਾ ਦਵਾਇਆ ਸੀ ਵੀ ਚੱਲ ਪਊਗੀ।
ਨੂੰ ਕਿ ਇਹ ਜਿਹੜਾ ਪਲਾਂਟ ਹੈ ਉਹ ਮਿਲ ਦੇ ਸਪੁਰਦ ਕੀਤਾ ਜਾਵੇ, ਉਹਨਾਂ ਨੂੰ ਕਦੇ ਨਾ ਵੇਚੋ,
ਅਸੀਂ ਸਵੇਰ ਦੇ ਫਿਰ ਆ ਕੇ ਸਾਰੀਆਂ ਜਥੇਬੰਦੀਆਂ ਬੈਠੀਆਂ, ਸਵੇਰੇ ਵੀ ਇਹਨਾਂ ਨੇ ਭਰੋਸਾ ਦਵਾਇਆ ਵੀ ਚੱਲ ਪਊਗੀ, ਪੰਜ ਮਿੰਟ ਨਹੀਂ ਚੱਲਿਆ, ਨਾਲੇ ਫੇਰ ਬੰਦ ਕਰ ਦਿੱਤਾ ਜੀ।
ਹੂੰ ਅੱਛਾ, ਕਹਿੰਦੇ ਮੀਟਿੰਗ ਹੋਈ, ਮੀਟਿੰਗ 'ਚ ਭਰੋਸਾ ਦਵਾਇਆ ਗਿਆ, ਉਹ ਤੋਂ ਬਾਅਦ ਫਿਰ
ਖਾਲੀ ਭਰੋਸਾ ਦਵਾਇਆ ਜਾਂਦਾ, ਕੰਮ ਕੋਈ ਨਹੀਂ ਕੀਤਾ ਜਾਂਦਾ। ਇਹਦਾ ਵੀ ਇੱਕ ਜੋ ਸਾਨੂੰ ਲੱਗਦਾ ਕਾਰਨ ਉਹ ਇਹ ਹੈ ਕਿ ਇਹ ਜਿਹੜਾ ਅਗਲੇ ਸਾਲ ਜਿਹੜਾ ਇਹ ਮਿੱਲ ਦੇ ਸਪੁਰਦ ਹੋ ਜਾਣਾ ਜਿਹੜਾ ਯੂਨਿਟ ਹੈਗਾ, ਉਹ ਜੀ ਉਹ ਜਿਹੜਾ ਪ੍ਰਾਈਵੇਟ ਸੈਕਟਰ ਦਾ ਬੰਦਾ ਹੈਗਾ, ਉਹਦੇ ਉੱਤੇ ਇਨਵੈਸਟਮੈਂਟ ਨਹੀਂ ਹੁਣ ਕਰ ਰਿਹਾ, ਤੇ ਇਹ ਸਰਕਾਰ ਨੂੰ ਨਿੱਜੀ ਦਖਲ ਦੇਣਾ ਪੈਣਾ, ਕਿਉਂਕਿ ਸਹਿਕਾਰੀ ਮਿੱਲ ਹੈ, ਬਹੁਤ ਵੱਡਾ ਪਲਾਂਟ ਹੈ, ਨਵਾਂਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਪਲਾਂਟ ਇਹ ਜੇ ਹੈਗਾ।
ਪਲਾਂਟ ਜਿਹੜਾ ਆ। ਹੂੰ
ਸੋ ਨਿੱਜੀ ਦਖਲ ਜਦੋਂ ਤੱਕ ਪ੍ਰਸ਼ਾਸਨ ਸਰਕਾਰ ਨਹੀਂ ਦਿੰਦੀ, ਨਹੀਂ ਉਹਦੀ ਨਕੇਲ ਕੱਸਦੀ, ਉਦੋਂ ਤੱਕ ਸਾਨੂੰ ਲੱਗਦਾ ਵੀ ਸਾਡੀ ਮਿੱਲ ਨਹੀਂ ਚੱਲਣੀ।
ਅੱਛਾ, ਪ੍ਰਾਈਵੇਟ ਮਿੱਲ 'ਚ ਤੇ ਦਿੱਕਤ ਆ ਰਹੀ ਹੈ?
ਨਹੀਂ, ਪ੍ਰਾਈਵੇਟ ਮਿੱਲਾਂ 'ਚ ਕੋਈ ਦਿੱਕਤ ਨਹੀਂ ਹੈ ਜੀ। ਫਗਵਾੜਾ ਕੋਲ ਚੱਲਦੀ ਆ, ਬਹੁਤ ਪੁਰਾਣੀ ਮਿੱਲ ਹੈ ਜੀ, ਬਿਲਕੁਲ ਵਧੀਆ ਚੱਲਦੀ ਆ, ਕੋਈ ਦਿੱਕਤ ਨਹੀਂ ਹੈ। ਸਵੇਰੇ ਜਾਓ, ਦੁਪਹਿਰ ਨੂੰ ਵਿਹਲੇ, ਦੁਪਹਿਰੇ ਜਾਓ, ਸ਼ਾਮ ਨੂੰ ਵਿਹਲੇ।
ਆ ਹੁਣ ਕਿੰਨੇ ਦਿਨ ਤੋਂ ਕਿਸਾਨ ਵੀਰ ਇੱਥੇ ਖੜੇ ਆ?
ਇਹ ਲਗਭਗ ਚਾਰ ਦਿਨ ਹੋ ਗਏ ਜੀ ਇੱਥੇ, ਚਾਰ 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 ਦਿਨ ਹੋ ਗਏ ਜੀ ਖੜੇ ਨੂੰ।
ਚਾਰ ਚਾਰ ਦਿਨ ਤੋਂ ਖੜੇ।
ਤਿੰਨ ਦਿਨ ਤਾਂ ਮੇਰਾ ਟਰੈਕਟਰ ਹੋ ਗਿਆ ਇੱਥੇ ਖੜੇ ਨੂੰ। ਜਿਹਦੇ ਕੋਲ ਇੱਕੋ ਹੀ ਟਰੈਕਟਰ ਹੈ, ਉਹਨੇ ਪਿੱਛੇ ਵੀ ਕੰਮ ਕਰਨਾ, ਵਾਹ ਕੇ ਫਸਲ ਵੀ ਬੀਜਣੀ ਹੈ। ਸਿੰਗਲ ਮੈਨ ਆ, ਉਹਨੇ ਦਵਾਈ ਵੀ ਲਿਆਣੀ ਘਰਦਿਆਂ ਦੀ, ਹੋਰ ਵੀ ਪਰਿਵਾਰਕ ਝਮੇਲੇ ਦੇਖਣੇ ਆ, ਤੇ ਪੰਜ ਪੰਜ ਦਿਨ ਕਿਵੇਂ ਜ਼ਿਮੀਂਦਾਰ ਇੱਥੇ ਬੈਠਾ ਰਹੇ?
ਅੱਛਾ, ਕਿਸਾਨ ਤਾਂ ਹਲੇ ਝੋਨੇ ਦੀ ਮਾਰ ਤੋਂ ਨਹੀਂ ਉੱਠਿਆ,
ਦੇਖੋ, ਸਰਕਾਰਾਂ ਨੇ ਉਹਦੇ ਵਿੱਚ ਕਾਫੀ ਖੱਜਲ ਖੁਆਰੀ ਸਾਡੀ ਕੀਤੀ ਹੈ। ਚਲੋ ਉਹ ਨਿਬਟ ਗਿਆ ਕੰਮ। ਮਸਲਾ ਇਹ ਆਪਾਂ ਅੱਗਾ ਤਾਂ ਸਵਾਰ ਲਈਏ, ਆਉਣ ਵਾਲਾ ਤਾਂ ਸਵਾਰ ਲਈਏ, ਉਹਦੇ ਉੱਤੇ ਵੀ ਜਿਹੜੀ ਆ ਸਰਕਾਰ ਬਿਲਕੁਲ ਧਿਆਨ ਨਹੀਂ ਦੇ ਰਹੀ।
ਹੁਣ ਤਾਂ ਹੱਲ ਕਿੱਦਾਂ ਹੋਊਗਾ?
ਹਾਲੇ ਇਹਦਾ ਜਦ ਅਸੀਂ ਤਾਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ, ਮਾਨਯੋਗ ਡੀਸੀ ਸਾਹਿਬ ਇਹਦੇ ਵਿੱਚ ਨਿੱਜੀ ਦਖਲ ਦੇਣ, ਇਹਨਾਂ ਦੇ ਮਾਲਕ ਨੂੰ ਬੁਲਾ ਕੇ ਤੇ ਮਿੱਲ ਦੇ ਮੈਂਬਰਾਂ ਨੂੰ ਬੁਲਾ ਕੇ, ਯੂਨੀਅਨ ਦੇ ਮੈਂਬਰਾਂ ਨੂੰ ਬੁਲਾ ਕੇ ਇਹਦਾ ਜਿਹੜਾ ਸੰਤੁਸ਼ਟ ਹੱਲ ਆ ਉਹ ਕੱਢਿਆ ਜਾਵੇ।
ਇਹ ਹਰ ਸਾਲ ਪ੍ਰੋਬਲਮ ਆਉਂਦੀ ਹੈ।
ਹਰੇਕ ਸਾਲ ਆਉਂਦੀ ਹੈ ਜੀ, ਬਿਲਕੁਲ ਜੀ।
ਜੀ। ਸਰਪੰਚ ਸਾਹਿਬ, ਤੁਸੀਂ ਵੀ ਆਏ ਹੋ, ਦਿੱਕਤ ਅਸੀਂ ਸੁਣ ਲਈ ਆ, ਤੁਹਾਡੀ ਜ਼ਬਾਨੀ ਜਾਣਨਾ ਚਾਹੂੰਗਾ।
ਦੇਖੋ, ਜਵਾਨੀ ਇਹੀ ਹੈ ਕਿ ਸਾਨੂੰ ਆ ਮਿੱਲ ਚੱਲਦੀ ਨੂੰ ਪੰਦਰਾਂ ਦਿਨ ਹੋਏ ਆ, ਜੋ ਸਾਡੇ ਅਮਰਜੀਤ ਭਾਜੀ ਨੇ ਦੱਸਿਆ। ਅਸੀਂ ਨਹੀਂ ਚਾਹੁੰਦੇ ਕਦੇ ਵੀ ਰੋਡ ਤੇ ਧਰਨਾ ਲਾਣਾ, ਨਾ ਸਾਡੀ ਮ- ਅਸੀਂ ਅੱਜ ਵੀ ਨਹੀਂ ਲਾਣਾ ਚਾਹੁੰਦੇ ਸੀ। ਇਹਨੀ ਅੰਦਰ ਸਾਨੂੰ ਮੀਟਿੰਗ 'ਚ ਭਰੋਸਾ ਦਿੱਤਾ ਜੀ ਹੁਣ ਪ੍ਰੋਬਲਮ ਨਹੀਂ ਆਊਗੀ। ਹਜੇ ਅਸੀਂ ਸਾਰੇ ਅੰਦਰੇ ਬੈਠੇ ਆ ਕਿਸਾਨ, ਜਾਂ ਬਾਹਰ ਨਿਕਲੇ ਤਾਂ ਪਲਾਟ, ਹਾਂ ਪਲਾਟ ਪਹਿਲੇ ਹੀ ਪਲਾਟ ਬੰਦ।
ਪ੍ਰੋਬਲਮ ਨਾਲ ਹੀ ਆ ਗਈ,
ਹੁਣ ਇੰਨਾ ਮਾੜਾ ਹਾਲ ਹੋਇਆ ਇਹਦਾ ਪਲਾਟ ਦਾ, ਜਿਹੜਾ ਇਹਦਾ ਓਨਰ ਉਹ ਹੈਗਾ ਮਜੀਠੀਆ, ਉਹ ਨਹੀਂ ਇਹਦੀ ਰਿਪੇਅਰ ਕਰਾਉਂਦਾ ਕਿਉਂਕਿ ਇਹਦਾ ਐਗਰੀਮੈਂਟ ਜਿਹੜਾ ਆਖਰੀ ਸਾਲ ਵਾ, ਇਹ ਮੋਹਰਲੇ ਸਾਲੇ ਮਿਲਦਾ ਹੋ ਜਾਣਾ। ਹੁਣ ਇਸ ਬਹਾਨਾ ਤਾਂ ਕਿਸਾਨ ਹੁਣ ਅੱਠ ਅੱਠ ਦਿਨ, ਕਿਸੇ ਨੂੰ ਤਿੰਨ ਦਿਨ, ਚਾਰ ਦਿਨ।
ਤਾਂ ਦਿੱਕਤ ਹੈ, ਪਰੇਸ਼ਾਨੀ ਦਾ ਹੈ।
ਦੇਖੋ, ਥੋੜੀ ਦਿੱਕਤ ਨਹੀਂ ਹੈ, ਮਿੱਲ ਦੇ ਵਿੱਚ ਟਰੈਲੀ ਵਿਹਲੀ ਹੋਈ ਚੜ੍ਹਦੀ ਦਸ ਘੰਟੇ ਦੇ ਵਿੱਚ ਵਿੱਚ।
ਜਿਵੇਂ ਅਮਰਜੀਤ ਭਾਈ ਨੇ ਕਿਹਾ, ਜਿਹਦੇ ਕੋਲ ਇੱਕ ਟਰਾਲੀ ਉਹ ਕੀ ਕਰੂਗਾ?
ਜਿਹਦੇ ਕੋਲ ਇੱਕ, ਸਾਡੇ ਕੋਲ ਚਾਰ ਚਾਰ ਚਾਰੇ ਅੰਦਰ ਖੜੀਆਂ, ਕੱਲ ਫੇਰ ਨਹੀਂ ਲੱਦੀ ਟਰੈਲੀ ਕੋਈ। ਜਿਹਦੀ ਰੋਜ਼ ਟਰੈਲੀ ਆਣੀ ਉਹ ਕਿੱਥੋਂ ਲਿਆਊਗਾ ਜੀ ਇੰਨੀਆਂ? ਹੁਣ ਪ੍ਰਾਈਵੇਟ ਮਿੱਲ ਵਾ, ਜਾਂਦੇ ਚਾਰ ਘੰਟੇ 'ਚ ਵਿਹਲੀ ਟਰੈਲੀ, ਚਾਰ ਘੰਟੇ ਮਲੋਹ ਵੀ ਫਗਵਾੜੇ ਵੀ। ਹੁਣ ਪਰ ਉਹਨਾਂ ਮਿੱਲਾਂ ਜਾਣ ਨੂੰ ਖਰਚਾ ਆਉਂਦਾ।
ਹੁਣ ਕਿੰਨੀ ਦੇਰ ਇੱਥੇ ਧਰਨਾ ਲਾਉਂਗੇ?
ਦੇਖੋ, ਧਰਨਾ ਹਜੇ ਦੋ ਘੰਟੇ ਹੋ ਗਏ ਡੇਢ ਬੈਠਿਆਂ ਨੂੰ ਧਰਨਾ ਇੱਥੇ।
ਅੰਦਰੋਂ ਆਏ ਪ੍ਰਸ਼ਾਸਨ ਗੱਲਬਾਤ ਕਰਨ
ਪ੍ਰਸ਼ਾਸਨ ਦਾ ਹੁਣ ਡੀਐਸਪੀ ਸਾਹਿਬ ਆਏ ਰਾਜਕੁਮਾਰ, ਜਦ ਤੱਕ ਜਦੋਂ ਤੱਕ ਇਹਨਾਂ ਦਾ ਡੀਸੀ ਦਾ ਕੋਈ ਨੁਮਾਇੰਦਾ, ਡੀਸੀ ਸਾਹਿਬ ਦਾ ਜਾਂ ਕੋਈ ਏਡੀਸੀ ਜਾਂ ਕੋਈ ਵੀ ਗੰਨਾ ਦਾ, ਉਦੋਂ ਭਰੋਸਾ ਦਊਗੇ ਵੀ ਚੱਲੂਗੀ ਇਹ ਤਾਂ ਉੱਠਾਂਗੇ, ਨਹੀਂ ਨਹੀਂ ਉੱਠਾਂਗੇ।
ਜੀ? ਚਲੋ ਬਹੁਤ,
ਇਸ ਕਰਕੇ ਮੇਰਾ ਤੁਹਾਡੇ ਪੀਬੀ ਬੱਤੀ ਪਹੁੰਚਣ ਦੇ ਵੀ ਬਹੁਤ ਬਹੁਤ ਧੰਨਵਾਦ।
ਚਲੋ ਇਹ ਸਾਡਾ ਭਰਾ ਹੈ ਜੀ ਸੰਦੀਪ, ਸਰਪੰਚ ਪਿੰਡ ਭੰਗਲਾ ਤੋਂ, ਸੌ ਪਿੰਡ ਦਾ ਸਰਪੰਚ ਹੈ। ਉਮੀਦ ਕਰਦੇ ਹਾਂ ਕਿ ਛੇਤੀ ਮਸਲਾ ਹੱਲ ਹੋਵੇ।
ਹਾਂਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਦੇ ਜੂੰ ਸਰਕੇ ਕੋਈ।
ਠੀਕ ਹੈ, ਬਹੁਤ ਠੀਕ ਹੈ, ਬਹੁਤ ਸ਼ੁਕਰੀਆ। ਆਪਾਂ ਨਾਲ ਦੀ ਨਾਲ ਇੱਧਰ ਦਿਖਾ ਦਈਏ, ਆਹ ਜਿਹੜਾ ਵੀਰ ਬੈਠਾ, ਕੋਈ ਸ਼ੌਂਕ ਨਹੀਂ ਹੈ ਕਿ ਏਦਾਂ ਧਰਨਾ ਲਾ ਕੇ ਬਹਿ ਜਾਵੇ। ਜਦ ਦਿੱਕਤ ਆਉਂਦੀ ਹੈ, ਜਦ ਪ੍ਰੋਬਲਮ ਆਉਂਦੀ ਹੈ, ਉਦੋਂ ਬਹਿਣਾ ਪੈਂਦਾ। ਇਹਨਾਂ ਨੂੰ ਵੀ ਪਰਿਵਾਰ ਉਡੀਕਦਾ, ਇਹ ਵੀ ਚਾਹੁੰਦੇ ਕਿ ਟਾਈਮ ਨਾਲ ਘਰ ਜਾਈਏ, ਆਪਣਾ ਰੋਟੀ ਪਾਣੀ ਖਾਈਏ, ਆਪਣਾ ਕੰਮ ਨਿਬੇੜੀਏ, ਪਰ ਇੱਥੇ ਜਦੋਂ ਪਰੇਸ਼ਾਨੀ ਆ ਜਾਂਦੀ ਹੈ ਫਿਰ ਇਸ ਤਰੀਕੇ ਧਰਨਾ ਮੁਜ਼ਾਹਰਾ ਕਰਨਾ ਪੈਂਦਾ। ਬਾਈ ਕੋਈ ਗੱਲ ਕਰੂੰਗੇ? ਗੱਲ ਕਰੂੰਗੇ? ਚਲੋ ਇਹੀ ਪ੍ਰੋਬਲਮ ਹੈ, ਅਸੀਂ ਆਵਾਜ਼ ਨਹੀਂ ਬੁਲੰਦ ਕਰਦੇ, ਆਵਾਜ਼ ਬੁਲੰਦ ਕਰਨੀ ਚਾਹੀਦੀ। ਦਿਖਾ ਦਿਓ ਦੁਆਬਾ ਕਿਸਾਨ ਯੂਨੀਅਨ, ਸਾਡੀ ਆਪਣੀ ਕਿਸਾਨ ਯੂਨੀਅਨ, ਝੰਡਾ ਉਹਦਾ ਤੁਸੀਂ ਦਿਖਾ ਦਿਓ। ਹਮੇਸ਼ਾ ਕਿਸਾਨਾਂ ਨੂੰ ਜਦੋਂ ਔਂਕੜਾਂ ਆਉਂਦੀਆਂ ਗੱਲਬਾਤ ਕੀਤੀ ਜਾਂਦੀ ਹੈ। ਬਲਵੀਰ ਮੂਸਾਪੁਰੀਆ ਜੀ ਨਾਲ ਗੱਲਬਾਤ ਕਰਦੇ ਆ ਜਾਓ। ਬਲਵੀਰ ਭਾਜੀ, ਤੁਹਾਡੇ ਵਿਚਾਰ ਜਾਣਨੇ ਆ ਮੈਂ, ਕਿਸਾਨਾਂ ਨੂੰ ਦਿੱਕਤ ਜਿਹੜੀ ਆ ਰਹੀ ਉੱਤੇ ਕੀ ਕਹੋਗੇ?
ਕਿਸਾਨਾਂ ਨੂੰ ਦਿੱਕਤ ਆ ਰਹੀ ਹੈ ਪਲਾਂਟ ਕਰਕੇ। ਮਿਲ ਤਾਂ ਬਿਲਕੁਲ ਠੀਕ ਹੈ, ਮਿਲ ਤਾਂ ਬਿਲਕੁਲ ਠੀਕ ਹੈ।
ਆ ਜਾਓ ਇੱਧਰ ਆ ਜਾਓ।
ਜਿਹੜੀ ਦਿੱਕਤ ਆ ਰਹੀ ਆ ਉਹ ਕਿਸਾਨਾਂ ਨੂੰ ਪਲਾਂਟ ਕਰਕੇ ਆ ਰਹੀ ਹੈ ਜੀ, ਕਿ ਪਲਾਂਟ ਨਾ ਚੱਲਣ ਕਰਕੇ ਮਿਲ ਨਹੀਂ ਚੱਲਣ ਦੇ ਚੱਲ ਰਹੀ, ਇਸ ਕਰਕੇ ਕਿਸਾਨਾਂ ਨੂੰ ਦਿੱਕਤ ਆ ਰਹੀ ਹੈ ਜੀ।
ਅੱਛਾ, ਮਿਲ ਦਾ ਕੰਮ ਠੀਕ ਹੈ, ਦਰੁਸਤ ਹੈ,
ਬਿਲਕੁਲ ਬਿਲ ਮਿਲ ਬਿਲਕੁਲ ਠੀਕ ਹੈ ਜੀ, ਹਾਂਜੀ।
ਕੋ ਜਨਰੇਸ਼ਨ ਜਿਹੜਾ ਪਲਾਂਟ ਉਹਦੇ ਕਰਕੇ
ਉਹ ਕੋ ਜਨਰੇਸ਼ਨ ਦੇ ਪਲਾਂਟ ਕਰਕੇ ਹੀ ਹੈ ਜੀ।
ਹੁਣ ਧੂਆਂ ਤਾਂ ਮੈਂ ਦੇਖ ਪਾ ਰਿਹਾ ਨਿਕਲਦਾ ਪਿਆ,
ਧੂੰਆਂ ਉਹਨਾਂ ਦਾ ਪ੍ਰੈਸ਼ਰ ਨਹੀਂ ਚੱਕ ਹੋ ਰਿਹਾ ਜੀ, ਪ੍ਰੈਸ਼ਰ ਕਰਕੇ ਹੀ ਪ੍ਰੋਬਲਮ ਬਣੀ।
ਕਹਿੰਦਾ ਧੂਆਂ ਹੀ ਹੈ, ਪ੍ਰੈਸ਼ਰ ਨਹੀਂ ਹੈ,
ਪ੍ਰੈਸ਼ਰ ਨਹੀਂ ਹੈ, ਧੂੰਆਂ ਹੀ ਹੈ ਇਕੱਲਾ ਜੀ, ਫੋਕਾ ਹੀ ਧੂੰਆਂ ਜੀ।
ਫੋਕਾ ਧੂਆਂ। ਸਾਡੇ ਸਾਹ ਖਰਾਬ ਕਰਨਾ ਗੱਲ ਵੱਖਰੀ ਹੈ, ਹੈ ਕਾਲਖ ਵੀ ਸਿੱਟਦਾ ਹੁੰਦਾ ਇਹ, ਲੇਕਿਨ ਮਿਲ ਨੂੰ ਐਨਰਜੀ ਨਹੀਂ ਦੇ ਪਾ ਰਿਹਾ,
ਬਿਲਕੁਲ ਜੀ, ਬਿਲਕੁਲ। ਮਿਲ ਨੂੰ ਐਨਰਜੀ ਨਹੀਂ ਦੇ ਪਾ ਰਿਹਾ। ਜੇ ਮਿਲ ਨੂੰ ਐਨਰਜੀ ਦਊਗਾ ਤਾਂ ਹੀ ਮਿਲ ਚੱਲੇਗੀ।
ਮਿਲ ਤਾਂ ਹੀ ਚੱਲੇਗੀ। ਔਰ ਪੂਰੀ ਤੁਸੀਂ ਡਿਟੇਲ ਚ ਅਮਰਜੀਤ ਭਾਜੀ ਉਹਨਾਂ ਤੋਂ ਗੱਲ ਸੁਣ ਲਈ, ਅਮਰਜੀਤ ਬੁਰਜ ਉਹਨਾਂ ਤੋਂ।
ਸ਼ੁਕਰੀਆ ਜੀ।
ਬਹੁਤ ਸ਼ੁਕਰੀਆ ਮੂਸਾਪੁਰੀਆ ਸਾਹਿਬ। ਔਰ ਤੁਸੀਂ ਉਹਨਾਂ ਤੋਂ ਗੱਲ ਸੁਣ ਲਈ ਹੈ ਕਿ ਪੰਦਰਾਂ ਮਿੰਟ ਮੀਟਿੰਗ ਜਦ ਬੈਠੇ ਆ, ਕਹਿੰਦੇ ਇੱਕ ਮਿੰਟ ਵੀ ਪ੍ਰੋਬਲਮ ਨਹੀਂ ਆਣ ਦਿੰਦੇ, ਮੁਸ਼ਕਿਲ ਨਹੀਂ ਆਣ ਦਿੰਦੇ, ਪੰਦਰਾਂ ਮਿੰਟ ਬਾਅਦ ਮੁਸ਼ਕਿਲ ਆ ਕੇ ਫੇਰ ਖੜ ਗਈ। ਆਪਾਂ ਅੰਦਰਲੀਆਂ ਤਸਵੀਰਾਂ ਦਿਖਾ ਦਈਏ ਕਿ ਕਿੰਨੀਆਂ ਟਰਾਲੀਆਂ, ਕਿੰਨੇ ਟਰੈਕਟਰ ਇੱਥੇ ਜਿਹੜੇ ਆਕੂਪਾਈਡ ਹੋ ਚੁੱਕੇ ਨੇ। ਔਰ ਇਹਨਾਂ ਕਿਸਾਨਾਂ ਦਾ ਵੀ ਜੀ ਕਰਦਾ ਕਿ ਆਪਣੇ ਘਰ ਜਾਣ, ਆਪਣਾ ਕੰਮ ਨਿਬੜੇ, ਘਰ ਨੂੰ ਜਾਣ। ਪਰਚੀਆਂ ਕੱਟ ਹੋਈਆਂ ਨੇ, ਆਹ ਦਿਖਾ ਦਿਓ ਰਕੇ ਸਭ ਹੀ। ਤੁਸੀਂ ਦੇਖੋ ਕਿੰਨੀਆਂ ਟਰੈਕਟਰ, ਕਿੰਨੇ ਕਿੰਨੇ ਟਰੈਕਟਰ, ਕਿੰਨੀਆਂ ਟਰਾਲੀਆਂ ਇੱਥੇ ਖੜੀਆਂ। ਕਿਸਾਨ ਪਰੇਸ਼ਾਨ ਹੈ। ਮੁਸ਼ਕਿਲ ਜਦੋਂ ਆਉਂਦੀ ਹੈ, ਜਦੋਂ ਫਿਰ ਮੁਸ਼ਕਿਲ ਦਾ ਹੱਲ ਨਹੀਂ ਨਿਕਲਦਾ, ਫਿਰ ਮਜਬੂਰੀ 'ਚ ਮਜਬੂਰੀ 'ਚ ਤੰਗ ਹੋ ਕੇ, ਪਰੇਸ਼ਾਨ ਹੋ ਕੇ ਧਰਨਾ ਲਾਉਣਾ ਪੈਂਦਾ। ਹਾਲਾਂਕਿ ਐਂਬੂਲੈਂਸ ਇੱਕ ਆਈ ਸੀ, ਉਹਨੂੰ ਲੰਘਾ ਦਿੱਤਾ ਗਿਆ, ਰਾਹ ਦੇ ਦਿੱਤਾ ਗਿਆ। ਇੱਕ ਲੇਡੀ ਆਪਣੇ ਬੱਚੇ ਨਾਲ ਸੀਗੀ, ਮੈਂ ਰਿਕੁਐਸਟ ਕੀਤੀ, ਉਹਨੂੰ ਵੀ ਜਾਣ ਦਿੱਤਾ ਗਿਆ।
ਆਓ ਬਾਪੂ ਜੀ, ਮਾੜਾ ਦੱਸੋ ਕਿਹੜੇ ਪਿੰਡੋਂ ਆਏ ਤੁਸੀਂ?
ਅਸੀਂ ਰਾਹੋਂ ਤੋਂ ਜੀ।
ਅੱਛਾ ਜੀ।
ਭਾਜੀ, ਸਾਡੇ ਦਾ ਤਿੰਨ ਦਿਨ ਹੋ ਗਏ, ਟਾਇਰ ਵੀ ਇੱਕ ਫਟ ਗਿਆ ਟਰਾਲੀ ਦਾ ਖੜੀ ਖੜੀ ਦਾ ਵਜਨ ਦੇ ਨਾਲ ਤੇ ਲੋਡ ਕਰਕੇ ਇੱਕ ਟਾਇਰ ਤੇ ਖੜੀ, ਹੁਣ ਉਹਦਾ ਵੀ ਕੋਈ ਭਰੋਸਾ ਨਹੀਂ ਕਿਹੜੇ ਟਾਈਮ ਉਹਦੇ ਫਟ ਜਾਣਾ।
ਲੋਡ ਕਰਕੇ ਨਾ। ਓਏ ਹੋਏ ਹੋਏ, ਨੁਕਸਾਨ ਹੋ ਗਿਆ।
ਨੁਕਸਾਨ ਹੋ ਗਿਆ ਮੇਰਾ ਤਾਂ ਪੱਚੀ ਤੀਹ ਹਜ਼ਾਰ ਦਾ।
ਹੂੰ।
ਦੱਸੋ ਇਹਦਾ ਕੀ ਕੀਤਾ ਜਾਏਗਾ?
ਹਲੇ ਝੋਨੇ ਦੀ ਮਾਰ ਤੋਂ ਨਹੀਂ ਬੰਦਾ ਉੱਭਰਿਆ।
ਨਹੀਂ ਜੀ ਨਹੀਂ, ਕੁਛ ਵੀ ਨਹੀਂ ਹੁੰਦਾ ਜੀ। ਇਹ ਮਿਲ ਦਾ ਮਾੜਾ ਹਾਲ ਹੋਇਆ ਜੀ।
ਕਿਸਾਨ ਫੇਰ ਕਰੂਗਾ ਕੀ?
ਕੀ ਕੀਤਾ ਜਾਊਗਾ ਇਹਦਾ ਜੀ?
ਹੂੰ।
ਇਹ ਤਾਂ ਹੁਣ ਤਨਖਾਹਾਂ ਵਾਲੇ ਤਨਖਾਹਾਂ ਲੈ ਕੇ ਆਪਣੇ ਘਰ ਬਹਿ ਜਾਂਦੇ, ਮਾਲ ਸਾਡਾ ਬਸ ਇੱਦਾਂ ਸੁੱਕ ਸੜ ਜਾਣਾ ਜਾਨੂੰ ਪਿਆ।
ਅੱਛਾ ਦੇਖੋ, ਸਾਲ ਬਾਅਦ ਸੀਜ਼ਨ ਆਉਂਦਾ, ਇਹ ਸਾਰਾ ਸਾਲ ਕਰਦੇ ਕੀ ਰਹਿੰਦੇ ਆ?
ਪਤਾ ਨਹੀਂ ਜੀ ਇਹਦਾ ਹੁਣ ਇਹ ਤਨਖਾਹਾਂ ਲੈ ਕੇ ਬਸ ਆਰਾਮ ਨਾਲ ਸੌ ਜਾਂਦੇ।
ਐਦਾਂ ਮੁੜ ਕੇ dhrna ਲੱਗ ਜਾਂਦਾ, ਫਿਰ ਕਿਸਾਨਾਂ ਤੇ ਇਲਜ਼ਾਮ ਲਾਉਣ ਲੱਗ ਪੈਂਦੇ ਆ। ਆਪ ਸਾਰਾ ਸਾਲ ਸਾਲ ਕੀ ਕਰਦੇ ਆ?
ਹੋਰ ਜੀ, ਆਹ ਠੰਡ 'ਚ ਮਰਦੇ ਆ ਅਸੀਂ ਤਾਂ ਹੁਣ ਇੱਥੇ ਤਿੰਨ ਦਿਨ ਹੋ ਗਏ।
ਰੋਟੀ ਪਾਣੀ ਦਾ ਵੀ ਕੋਈ ਟਾਈਮ ਨਹੀਂ, ਪਰਿਵਾਰ ਫਿਕਰ ਕਰਦਾ, ਨੁਕਸਾਨ ਜਿਹੜਾ ਤੁਸੀਂ ਦੱਸ ਦਿਓ ਅਲੱਗ।
ਰੋਟੀ ਪਾਣੀ ਦਾ ਕੋਈ ਟਾਈਮ ਨਹੀਂ ਜੀ ਘਰ। ਹੋਰ ਜੀ ਨੁਕਸਾਨ ਕੀ ਜੀ, ਹੁਣ ਜਿਹੜਾ ਬੰਦਾ ਡਰਾਈਵਰ ਲੈ ਕੇ ਆਉਂਦਾ ਉਹਨੂੰ ਹਜ਼ਾਰ ਰੁਪਈਆ ਦਿੰਦੇ ਅਗਲੇ ਜ਼ਿਮੀਂਦਾਰ, ਉਹ ਹਜ਼ਾਰ ਦੇ ਵਿੱਚੋਂ ਤਿੰਨ ਦਿਨ ਦਾ ਰੋਟੀ ਖਾ ਗਿਆ, ਘਰੇ ਬੱਚਿਆਂ ਨੂੰ ਕੀ ਜਾ ਕੇ ਖਿਲਾਊਗਾ? ਜੇ ਘਰੇ ਜਾਂਦੇ ਮੁੜ ਕੇ ਹੁਣ ਪੰਦਰਾਂ ਰੁਪਈਏ ਕਿਰਾਇਆ ਲੈਂਦੇ ਇੱਕ ਪਾਸੇ ਜਾਣ ਦਾ ਹੀ ਰਾਹੋਂ ਤੱਕ, ਤੀਹ ਰੁਪਈਏ ਉਹ ਲੱਗ ਗਿਆ ਮਗਰੋਂ ਪਤਾ ਨਹੀਂ ਹੁਣ ਕੌਣ ਕੋਈ ਕੱਢੂਗਾ ਕਰੂਗਾ ਨਹੀਂ ਕਰੂਗਾ।
ਤੇ ਜਿਹੜਾ ਟਾਇਰ ਫਟ ਗਿਆ ਅਲੱਗ,
ਉਹ ਹੁਣ ਟਾਇਰ ਫਟ ਗਿਆ, ਵੱਖਰਾ ਫਟ ਗਿਆ।
ਇਹ ਹਰਜਾਨਾ ਫੇਰ ਕੌਣ ਦਊਗਾ?
ਕਿਸੇ ਨੇ ਕੀ ਇੱਥੇ ਕਿਸੇ ਨੇ ਕੀ ਕਰਨਾ ਜੀ।
ਸਭ ਬੰਦੇ ਤੇ ਪੈਂਦੀ ਫਿਰ, ਆਪ ਚੱਲਣੀ ਪੈਂਦੀ ਆ।
ਹਾਂਜੀ ਹਾਂਜੀ, ਆਪ ਹੀ ਝੱਲਣੀ ਪਊਗੀ ਜੀ।
ਹੁਣ ਤੁਸੀਂ ਕੱਲਾ ਅੰਕਲ ਉਹਨਾਂ ਨੂੰ ਐ ਨਾ ਦੇਖੋ, ਬਾਪੂ ਜੀ ਨੂੰ ਐ ਨਾ ਦੇਖੋ, ਮਨ ਦੇ ਅੰਦਰ ਜਿਹੜੀ ਪੀੜ ਹੈ, ਜਿਹੜੀ ਪਰੇਸ਼ਾਨੀ, ਆਪਾਂ ਉਹਨੂੰ ਵੀ ਸਮਝੀਏ। ਇਹ ਪ੍ਰਸ਼ਾਸਨ ਕਦ ਤੱਕ ਜਾਗੂਗਾ? ਜਦੋਂ ਪੜਾਈ ਦਾ ਸੀਜ਼ਨ ਹੁੰਦਾ, ਗਲ 'ਚ ਹਾਰ ਤਾਂ ਪਵਾ ਲਏ ਜਾਂਦੇ ਆ, ਹੈਂ, ਗੰਨਿਆਂ ਨੂੰ ਵੀ ਹਾਰ ਪਾ ਦਿੱਤੇ ਜਾਂਦੇ, ਟਰਾਲੀਆਂ ਨੂੰ ਵੀ ਪਾ ਦਿੱਤੇ ਜਾਂਦੇ ਆ, ਪਰ
ਆਦਾ ਜੀ ਹੁਣ ਘੰਟੇ ਘੰਟੇ ਬਾਅਦ ਜਾ ਕੇ ਦੇਖਦੇ ਆ ਅਸੀਂ ਵੀ ਕਿਤੇ ਦੂਆ ਤੇ ਨਹੀਂ ਫਟ ਜੂਗਾ। ਹੁਣ ਉੱਥੇ ਖੋਲਣ ਦੇ ਵੀ ਪ੍ਰੋਬਲਮ ਆ, ਖੋਲ ਵੀ ਨਹੀਂ ਸਕਦਾ ਉਹ, ਇੰਨਾ ਵਜਨ ਹੁਣ ਕਿੱਦਾਂ ਲਾਵਾਂਗੇ?
ਹਾਂ ਉਹ ਲਾਉਣਾ ਕਿੱਦਾਂ? ਅੱਛਾ, ਮੂਹਰੇ ਲੈ ਕੇ ਕਿੱਦਾਂ ਜਾਣੀ ਅੱਗੇ ਹੋਰ?
ਇਹ ਅੱਗੇ ਜੀ ਹੁਣ ਆਪਣੀ ਬਸ ਜ਼ਿੰਦਗੀ ਦੇ ਉੱਤੇ ਹੀ ਆ ਤੇ ਜਾਂਦੀ ਆ ਕਿ ਨਹੀਂ ਜਾਊਗੀ।
ਤਾਂ ਭਾਜੀ ਉਹਨਾਂ ਦਾ, ਤੁਸੀਂ ਅੰਕਲ ਉਹਨਾਂ ਦਾ ਦਰਦ ਸਮਝੋ ਯਾਰ, ਕਿੱਡੀ ਪੀੜ ਆ, ਕਿੰਨਾ ਦਰਦ ਆ, ਕਿੰਨਾ ਦਰਦ ਹੈ, ਤੁਸੀਂ ਸਮਝੋ। ਪੰਦਰਾਂ ਪੰਦਰਾਂ ਰੁਪਏ ਤੱਕ ਉਹਨਾਂ ਨੇ ਗਿਣਾ ਦਿੱਤੇ। ਮਿਹਰਬਾਨੀ ਜੀ, ਪੰਦਰਾਂ ਪੰਦਰਾਂ ਰੁਪਏ ਬਾਪੂ ਹੁਣੀ ਗਿਣਾ ਦਿੱਤੇ ਯਾਰ। ਹਾਏ ਓਏ ਰੱਬਾ, ਹਾਏ ਓਏ ਰੱਬਾ, ਮੇਰੇ ਪੰਜਾਬ ਨੂੰ, ਮੇਰੇ ਪੰਜਾਬ ਦਾ ਕੀ ਹਾਲ ਬਣਾਤਾ। ਔਰ ਲੱਖਾਂ ਦੀ ਲਾਹਨਤ ਤੋਂ ਤੁਹਾਡੇ ਤੇ, ਬਹੁਤ ਬੁਰਾ ਹਾਲ ਹੈ। ਦੇਖੋ ਵਿਚਾਰਾ ਗਰੀਬ ਬੰਦਾ ਕਹਿੰਦਾ ਇੱਕ ਜਾਨ ਤੇ ਖੇਲ ਕੇ ਵੀ ਉੱਥੋਂ ਜਾ ਕੇ ਲਾਉਣਾ ਪੈਣਾ ਜਿੱਥੇ ਪੜ੍ਹਾਈ ਕਰਨੀ ਆ, ਜਿੱਥੇ ਅਨਲੋਡ ਕਰਨਾ। ਦਿਹਾੜੀ ਬੰਦਾ ਲਈ ਜਾਂਦਾ, ਉਹਨੂੰ ਦਿਹਾੜੀ ਦੇਈ ਜਾਂਦੇ ਆ, ਠੀਕ ਹੈ, ਰੋਟੀ ਪਾਣੀ ਵੀ ਦੇਣਾ। ਸਰਕਾਰਾਂ ਤਾਂ ਨਹੀਂ ਸੋਚਦੀਆਂ ਕਿ ਕਿਸਾਨ ਨੇ ਰੋਟੀ ਕਿੱਦਾਂ ਖਾਣੀ ਆ, ਪਰ ਕਿਸਾਨ ਜਿਸ ਨਾਲ ਡਰਾਈਵਰ ਨੂੰ ਲੈ ਕੇ ਉਹਦੇ ਬਾਰੇ ਸੋਚ ਰਿਹਾ ਤੇ ਆਪ ਘਰ ਨਹੀਂ ਜਾ ਰਿਹਾ, ਕਹਿੰਦਾ ਘਰ ਜਾਊਂਗਾ ਯਾਰ ਤੀਹ ਰੁਪਏ ਕਿਰਾਇਆ ਲੱਗ ਜਾਣਾ। ਓਏ ਹੋਏ, ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਆ। ਇਹ ਤਾਂ ਹਿੰਦੀ ਵਾਲੀ ਉਹ ਕਹਾਵਤ ਯਾਦ ਆ ਗਈ, ਆਗੇ ਕੂਆ ਪਿੱਛੇ ਖਾਈ। ਓਏ ਹੋਏ ਹੋਏ, ਬਹੁਤ ਬੁਰਾ ਹਾਲ ਹੈ ਜੀ। ਔਰ ਜਿਹਦੀ ਪੀੜ ਆ ਉਹੀ ਸਮਝਦਾ, ਉਹਨੂੰ ਹੀ ਪਤਾ ਕਿੰਨਾ ਦੁੱਖ ਹੈ, ਕਿੰਨੀ ਤਕਲੀਫ ਹੈ। ਜਿਹਨੂੰ ਛੇੜ ਲਓ ਉਹਦੇ ਜ਼ਖਮ ਜਿਹੜੇ ਅੱਲੇ ਨੇ, ਔਰ ਆਹ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਹੈ। ਜਿਹਦੇ ਨਾਲ ਗੱਲ ਕਰ ਲਓ ਹਰ ਇੱਕ ਬੰਦਾ ਪਰੇਸ਼ਾਨ ਹੈ। ਤਾਂ ਕਿਸਾਨਾਂ ਨਾਲ ਸਾਡੀ ਹਮਦਰਦੀ ਹੈ, ਸਾਡੇ ਮਨ 'ਚ ਦਰਦ ਹੈ ਕਿਸਾਨਾਂ ਲਈ। ਔਰ ਪਿੱਛੇ ਜਿਹੜਾ ਅਸੀਂ ਰਾਹੋਂ ਵਾਲੇ ਵੀਰ ਨਾਲ ਗੱਲ ਕਰਕੇ ਆਏ ਆ, ਜਿਹੜੀ ਉਹਦੀ ਮੁਸੀਬਤ ਆਪਾਂ ਤੁਹਾਨੂੰ ਦੱਸੀ ਆ, ਇਹ ਚਿਹਰੇ ਹੀ ਹੱਸਦੇ ਨੇ ਪਰ ਅੰਦਰ ਦਰਦ ਛੁਪਾਇਆ ਹੋਇਆ ਇਹਨਾਂ ਨੇ।
ਦੂਰੋਂ ਹੀ ਦੇਖਣ ਨੂੰ ਲੱਗਦਾ ਕਿ ਸਭ ਠੀਕ ਠਾਕ ਹੈ, ਲੱਖਾਂ ਦੇ ਟਰੈਕਟਰ ਨੇ, ਲੱਖਾਂ ਦੀਆਂ ਟਰਾਲੀਆਂ ਨੇ, ਪਰ ਅੰਦਰ ਦਰਦ ਹੈ, ਅੰਦਰ ਪੀੜ ਹੈ।
ਪਾਇਆ ਸੀਗਾ, ਸਾਰਿਆਂ ਨਾਲ ਗੱਲ ਹੋਈ ਹੈ, ਸਾਰਿਆਂ ਨੂੰ ਮੈਸੇਜ
ਇੱਕ ਵਾਰੀ ਆਪਾਂ ਸੁਣ ਲਈਏ ਸਟੇਜ ਤੋਂ ਕੀ ਕਿਹਾ ਜਾ ਰਿਹਾ। ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ,
ਕਰੋ। ਪਰ ਪਤਾ ਨਹੀਂ ਉਹ ਬਹਾਨਾ ਇਹ ਬਣਾ ਰਿਹਾ ਵੀ ਵੋਟਾਂ ਜਿਹੜੀਆਂ ਪੈਣੀਆਂ ਆ ਨਗਰ ਨਿਗਮ ਦੀਆਂ, ਉਹਨਾਂ ਜ਼ਰੂਰੀ ਉਹ ਕਰਕੇ ਆ।
ਸੁਣਾ ਦਿਓ। ਆਹ ਫੜੋ ਮਾਈਕ।
ਮਾਮਲਾ ਬਹੁਤ ਜਿਹੜਾ ਆ ਗੰਭੀਰ ਹੈ। ਮੈਂ ਇੱਕ ਮਿੰਟ ਇੱਧਰ ਸੁਣਿਓ ਜੀ ਫਿਰ ਕਿਸੇ ਸਿੰਘ ਜਿਹੜਾ ਤਹਿਸੀਲਦਾਰ ਸਾਹਿਬ, ਪਹਿਲਾਂ ਸਮਝ ਲਓ ਗੱਲ ਸਾਡੀ। ਹਾਂਜੀ, ਇਹ ਮਿਲ ਜਿਹੜੀ ਚੱਲ ਰਹੀ ਆ, ਇੱਥੇ ਪਲਾਂਟ ਲੱਗਾ ਆ ਪ੍ਰਾਈਵੇਟ, ਉਹ ਦੱਸਦੇ ਆ ਮਜੀਠੀਆ ਸਾਹਿਬ ਦਾ ਪਲਾਂਟ ਹੈ ਔਰ ਲੰਮੇ ਸਮੇਂ ਤੋਂ ਸਾਡਾ ਖਰਾਬ ਚੱਲ ਰਿਹਾ ਆ।
ਮੌਕੇ ਤੇ ਤਹਿਸੀਲਦਾਰ ਸਾਹਿਬ ਪਹੁੰਚੇ ਨੇ, ਉਹਨਾਂ ਨੂੰ ਜਿਹੜੀ ਆਪਣੀ ਦਿਲ ਦੀ ਪੀੜ ਹੈ ਉਹ ਸਾਰੀ ਸੁਣਾਈ ਜਾ ਰਹੀ ਹੈ।
ਔਰ ਇਹ ਦੋ ਨੁਮਾਇੰਦੇ ਅੱਜ ਦੇਖੇ ਆ ਮੈਂ, ਅੱਗੇ ਇੱਕ ਨੁਮਾਇੰਦਾ ਅੱਗੇ ਵੀ ਦੇਖਿਆ। ਇਹ ਤਾਂ ਬਿਮਾਰ ਹੈਗਾ ਹੀ ਹੈਗਾ ਪਲਾਂਟ, ਜਿਹੜਾ ਉਹਨੂੰ ਚਲਾਉਣ ਵਾਲਾ ਉਹ ਜ਼ਿਆਦਾ ਬਿਮਾਰ ਹੈ, ਉਹ ਹਿੱਲਦਾ ਹੈ ਇਦਾਂ, ਇਸ ਕਰਕੇ ਚੱਲ ਨਹੀਂ ਰਿਹਾ ਗੰਨਾ ਮਿਲ ਚੱਲ ਨਹੀਂ ਰਿਹਾ। ਲੋਕ ਇੱਥੇ ਚਾਰ ਚਾਰ ਦਿਨ ਤੋਂ ਟਰਾਲੀਆਂ ਦੇ ਵਿੱਚ ਬੈਠੇ ਆ ਕੇ, ਇੰਨੀ ਠੰਡ ਦੇ ਵਿੱਚ ਬਹੁਤ ਸਾਰੇ ਲੋਕ ਪੰਜਾਂ ਦਿਨਾਂ ਤੋਂ ਬੈਠੇ। ਦੇਖੋ, ਇੱਕ ਹੋਰ ਹਾਸੋਹੀਣੀ ਗੱਲ ਹੈ ਬਈ ਪੰਦਰਾਂ ਦਿਨ ਚੱਲਦੀ ਨੂੰ ਹੋਏ ਆ। ਅਸੀਂ ਮੰਗ ਕੀਤੀ ਸੀ ਵੀ ਇੱਕ ਨਵੰਬਰ ਨੂੰ ਮਿਲ ਚਲਾਓ, ਪਰ
ਛੇਵੇਂ ਦਿਨ, ਕੱਲ ਛੇਵੇਂ ਦਿਨ ਗਿਆ ਜੀ।
ਇੱਕ ਮਿੰਟ ਸੁਣੋ ਜੀ, ਇਹ ਉਹ ਜਿਹੜੀ ਇਹਨਾਂ ਨੇ ਅਸੀਂ ਕਹਿ ਰਹੇ ਨਵੰਬਰ ਦੀ ਪਹਿਲੀ ਤਰੀਕ ਨੂੰ ਚਲਾਓ, ਇਹਨਾਂ ਨੇ ਪਹਿਲੇ ਲੇਟ ਕਰਤੀ ਮਹੀਨਾ। ਜੇ ਹੁਣ ਚੱਲੀ ਚੱਲੀ ਆ, ਪੰਦਰਾਂ ਦਿਨਾਂ ਦੇ ਵਿੱਚ ਪੰਜ ਦਿਨ ਬੰਦ ਰਹੀ ਹੈ ਜੀ, ਦੱਸੋ ਕਰੂਗੇ ਕੀ ਜ਼ਿਮੀਂਦਾਰ? ਆਏ ਸਾਨੂੰ ਕੋਈ ਸ਼ੌਂਕ ਨਹੀਂ, ਅਸੀਂ ਸਾਰਿਆਂ ਤੋਂ ਮਾਫੀ ਮੰਗ ਰਹੇ ਆ ਬਈ ਅਸੀਂ ਸੜਕ ਦੇ ਵਿੱਚ ਬੈਠੇ, ਸਾਡੀ ਮਜਬੂਰੀ ਆ। ਹਜੇ ਹੁਣੇ ਸਾਡੇ ਨਾਲ ਉਹ ਵਾਅਦਾ ਕਰਕੇ ਗਏ ਆ ਭਈ ਅਸੀਂ ਪਲਾਂਟ ਬੰਦ ਨਹੀਂ ਹੋਣ ਦੇਣਾ, ਪੰਜ ਮਿੰਟ ਨਹੀਂ ਹੋਏ ਉਹ ਅੰਦਰ ਪਲਾਂਟ ਦੇ ਵਿੱਚ ਚਲ ਗਏ, ਮਿਲ ਬੰਦ ਹੋ ਗਈ ਆ।
ਜੀ। ਨਾਲ ਦੀ ਨਾਲ ਤੁਸੀਂ ਸੁਣ ਪਾ ਰਹੇ ਹੋ ਕਿ ਕਿਸਾਨਾਂ ਨੇ ਜਿਹੜਾ ਧਰਨਾ ਮਾਰਿਆ ਉਹਦੇ ਬਾਬਤ ਸ਼ਹਿਰ ਦੇ ਲੋਕਾਂ ਤੋਂ ਮਾਫੀ ਮੰਗੀ ਹੈ, ਪਰ ਕੀ ਕਹਿੰਦੇ ਕਰੀਏ, ਮਜਬੂਰੀ ਹੈ ਜਿਸ ਦੇ ਕਰਕੇ ਬਹਿਣਾ ਪੈ ਰਿਹਾ, ਕਿਉਂਕਿ ਸੁਣਵਾਈ ਨਹੀਂ ਹੋ ਰਹੀ।
ਤੁਸੀਂ ਸਾਡਾ ਸੁਨੇਹਾ ਨਵਾਂ ਸ਼ਹਿਰ ਦੇ ਪ੍ਰਸ਼ਾਸਨ ਨੂੰ ਪਹੁੰਚਾਓ। ਅਸੀਂ ਸੋਮਵਾਰ ਨੂੰ ਡੀਸੀ ਸਾਹਿਬ ਦੇ ਵੀ ਆਉਣਾ ਆ ਤੇ ਇਹ ਮਾਮਲਾ ਬਹੁਤ ਗੰਭੀਰ ਹੈ ਤੇ ਪ੍ਰਸ਼ਾਸਨ ਜਿਹੜਾ ਸੰਜੀਦਾ ਹੋ ਕੇ ਇਸ ਮਸਲੇ ਨੂੰ ਹੱਲ ਕਰੇ। ਆ ਜਾਓ।
ਤਾਂ ਹੁਣ ਤਹਿਸੀਲਦਾਰ ਸਾਹਿਬ ਆਮ ਜਨਤਾ ਨੂੰ, ਕਿਸਾਨ ਵੀਰਾਂ ਨੂੰ ਸੰਬੋਧਨ ਕਰਨਗੇ।
ਪ੍ਰਧਾਨ ਜੀ ਨੇ ਜੋ ਵੀ ਦੱਸਿਆ, ਸਾਰੀਆਂ ਗੱਲਾਂ ਇਹ ਡੀਸੀ ਸਾਹਿਬ ਦੀ ਨੌਲੇਜ ਪੰਦਰਾਂ ਮਿੰਟਾਂ ਬਾਅਦ ਲਿਆ ਕੇ ਸੋਮਵਾਰ ਨੂੰ ਮੀਟਿੰਗ ਕਰਾ ਕੇ ਤੇ ਤੁਹਾਨੂੰ ਸਾਰਿਆਂ ਨੂੰ ਭਰੋਸਾ ਦਵਾਉਣਾ ਕਿ ਮਿੱਲ ਲਗਾਤਾਰ ਚੱਲੂਗੀ, ਬੰਦ ਇਹਨੂੰ ਨਹੀਂ ਹੋਣ ਦਿੰਦੇ। ਜੋ ਵੀ ਬਿਜਲੀ ਦਾ ਜਾਂ ਕੋਈ ਵੀ ਨੁਕਸ ਹੈ, ਸਾਰੇ ਇਹਦੇ ਦੂਰ ਕੀਤੇ ਜਾਣਗੇ। ਅੱਜ ਹੀ ਡੀਸੀ ਸਾਹਿਬ ਨਾਲ ਗੱਲ ਕਰਕੇ ਤੇ ਸੋਮਵਾਰ ਸਾਰੇ ਕਿਸਾਨਾਂ ਦੀ ਉਹਨਾਂ ਨਾਲ ਮੀਟਿੰਗ ਕਰਾ ਦਿੱਤੀ ਜਾਊਗੀ। ਧੰਨਵਾਦ।
ਸਰ, ਇੱਕ ਸਵਾਲ ਹੈ ਕਿ ਕਿਸਾਨਾਂ ਦੀ ਗੱਲ ਤਾਂ ਧਰਨਾ ਲਾ ਕੇ ਸੁਣੀ ਜਾਵੇਗੀ, ਪਹਿਲਾਂ ਨਹੀਂ ਸੁਣ ਸੁਣੀ ਜਾਂਦੀ ਕਿਸਾਨਾਂ ਦੀ ਗੱਲ?
ਧੰਨਵਾਦ।
ਇਹ ਧਰਨਾ ਲਾ ਕੇ ਪਹਿਲਾਂ ਗੱਲ ਕਰਨੀ ਚਾਹੀਦੀ ਇਹਨਾਂ ਨੂੰ, ਉੱਥੇ ਆਣ ਕੇ ਦੱਸਣ, ਫੇਰ ਹੀ ਉਹ ਦੱਸੀਏ। ਕੋਈ ਮਿੱਲ ਵਾਲਿਆਂ ਨਾਲ ਗੱਲ ਕਰਨੀ ਚਾਹੀਦੀ ਹੈ ਨਾ ਉਹਨਾਂ ਨੂੰ, ਧਰਨੇ ਦਾ ਤਾਂ ਕੋਈ ਪਤਾ ਨਹੀਂ ਕਿਵੇਂ।
ਕਈ ਵਾਰੀ ਸਰ ਪੁੱਛਦੇ ਉਹ ਤਾਂ ਕਹਿੰਦੇ ਮਜਬੂਰ ਹੋ ਕੇ ਲਾਇਆ ਧਰਨਾ।
ਨਹੀਂ, ਪਹਿਲੇ ਸਾਡੀ ਨੌਲੇਜ 'ਚ ਕੋਈ ਗੱਲ ਨਹੀਂ ਹੈਗੀ ਇਹੋ ਜਿਹੀ। ਹੁਣ ਨੌਲੇਜ ਤੇ ਗੱਲ ਆਈ ਹੈ, ਮਾਮਲਾ ਹੱਲ ਕਰਾ ਦਾਂਗੇ, ਉਹ ਕਰਾ ਦਿੰਦੇ ਆ।
ਦੇਖੋ, ਬੇਨਤੀ ਆ ਵੀ ਉਸ ਦਿਨ ਇਹ ਨਾ ਹੋਵੇ ਵੀ ਜ਼ਿਮੀਂਦਾਰ ਡੀਸੀ ਸਾਹਿਬ ਨੂੰ ਮਿਲ ਕੇ ਚੱਲ ਜਾਣ। ਗੱਲ ਇਹ ਆ ਵੀ ਉਹ ਉਹਨਾਂ ਦਾ ਜਿਹੜਾ ਜ਼ਿੰਮੇਵਾਰ ਨੁਮਾਇੰਦਾ ਨਾ, ਉਹ ਸਾਡੇ ਨਾਲ ਬੈਠ ਕੇ ਡੀਸੀ ਸਾਹਿਬ ਦੇ ਵਿੱਚ ਬੈਠ ਕੇ ਗੱਲ ਕਰੇ।
ਹਾਂਜੀ ਹਾਂਜੀ, ਉਹਦੇ ਨਾਲ ਆਊਗਾ।
ਐਦਾਂ ਨਹੀਂ ਵੀ ਗੱਲ ਚੱਲੂਗੀ ਵੀ ਕਹਿ ਕੇ ਚੱਲ ਜਾਣ।
ਹੈਲੋ, ਇਹ ਇੱਕ ਮਿੰਟ ਤੁਹਾਨੂੰ ਮੈਂ ਦੱਸਦਾ, ਇੱਕ ਇੱਕ ਮਿੰਟ ਸਿੱਧਾ ਸਾਹਿਬ, ਇੱਕ ਮਿੰਟ ਗੱਲ ਸੁਣ ਲਓ।
ਜਿਹੜਾ ਮਗਰੋਂ ਹੋਣਾ ਆ, ਉਹ ਪਹਿਲੀ ਗੱਲ ਹੋਣੀ ਚਾਹੀਦੀ ਆ। ਡੀਸੀ ਸਾਹਿਬ ਜਿੰਨਾ ਇਹਨਾਂ ਦਾ ਅਮਲਾ ਫੈਲਾਇਆ, ਚਾਹੇ ਉਹ ਮਿਲ ਨਾਲ ਸੰਬੰਧਿਤ ਹੋਵੇ, ਚਾਹੇ ਹੋਵੇ ਪਲਾਂਟ ਨਾਲ ਸੰਬੰਧਿਤ, ਉਹਨਾਂ ਨੂੰ ਵਿੱਚ ਬਿਠਾ ਲੇ। ਜੇ ਇੱਕ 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 ਬੇਨਤੀ ਹੋਰ ਕਰਨੀ ਆ, ਇਹਨਾਂ ਦਾ ਹੈੱਡ ਕੋਈ ਨਹੀਂ ਇੱਥੇ ਹੈਗਾ, ਇਹ ਹੈਗੇ ਨੌਕਰ, ਇਹ ਜ਼ਿੰਮੇਵਾਰੀ ਲੈ ਕੇ ਫੇਰ ਮੁੱਕਰ ਜਾਂਦੇ ਆ। ਅਸੀਂ ਚਾਹੁੰਦੇ ਆ ਵੀ ਪ੍ਰਸ਼ਾਸਨ ਦੇ ਕੋਲ ਸਭ ਕੁਝ ਆ, ਸਰਕਾਰ ਹੈ, ਉਹ ਹੈੱਡ ਨੂੰ ਬੁਲਾਵੇ ਉਧਰ ਨੂੰ। ਜੋ ਮਜੀਠੀਆ ਦਾ ਭਰਾ ਆ, ਜਿਹੜਾ ਇਸ ਪਲਾਂਟ ਦਾ ਮਾਲਕ ਹੈ, ਜਿਹੜਾ ਇਹਨੇ ਜਿੱਥੋਂ ਕਰੋੜਾਂ ਰੁਪਈਏ ਨੂੰ ਕਮਾਏ ਆ, ਉਹਨੂੰ ਮੇਰੇ ਖਿਆਲ ਦੇ ਵਿੱਚ ਜੇ ਸੱਦਿਆ ਜਾਵੇ ਤਾਂ ਮਾਮਲਾ ਤੁਰੰਤ ਹੱਲ ਹੋ ਜਾਊਗਾ, ਲੋਕਾਂ ਨੂੰ ਐਨ ਸੁਖਾਲਾ ਸਾਹ ਆਉਣ ਲੱਗੂਗਾ। ਇਹ ਕੋਸ਼ਿਸ਼ ਕਰਿਓ ਜ਼ਰੂਰ, ਪ੍ਰਸ਼ਾਸਨ ਨੂੰ ਬੇਨਤੀ ਹੈ ਇਹ ਪੂਰੀ, ਕਿਉਂਕਿ ਇਹਨਾਂ ਮੁਲਾਜ਼ਮਾਂ ਨਾਲ ਸਾਡਾ ਸਾਲ ਡੇਢ ਸਾਲ ਤੋਂ ਦੋ ਸਾਲ ਤੋਂ ਵਾਹ ਪਿਆ ਆ, ਇਹ ਮੰਨ ਕੇ ਚੱਲ ਜਾਂਦੇ ਆ, ਪਲਾਂਟ ਫੇਰ ਬੰਦ ਹੋ ਜਾਂਦਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ, ਮਜੀਠੀਆ ਦੇ ਭਰਾ ਨੂੰ ਮੈਨੂੰ ਦੱਸਿਆ ਨਹੀਂ ਉਹ ਇਹ ਹਾਂ ਇਹ ਇੱਕ ਨਾਲ ਇਹਨਾਂ ਦਾ ਇਹ ਵੀ ਆਖਰੀ ਸਾਲ ਹੈ ਜੀ ਇਹਨਾਂ ਦਾ, ਆਹ ਜਿਹੜਾ ਸਾਲ ਇਹਨਾਂ ਦਾ ਆਖਰੀ ਹੈ, ਇਸ ਜਾਣ ਕੇ ਬੁੱਝ ਕੇ ਵੀ ਖਰਾਬ ਕਰ ਰਹੇ ਆ।
ਸਾਲ ਆਹੀ ਹੈ ਤਾਂ ਕਰਕੇ ਕਰਦੇ।
ਜੇ ਤੁਸੀਂ ਮਜੀਠੀਆ ਸਾਹਿਬ ਦੇ ਭਰਾ ਨੂੰ ਬੁਲਾਓਗੇ ਤਾਂ ਇਹ ਮਸਲਾ ਜਿਹੜਾ ਹੱਲ ਹੋਣਾ ਆ। ਹਾਂਜੀ,
ਬੇਨਤੀ ਹੈ ਇਹ ਸਰ ਜੀ, ਇਹ ਜਿਹੜਾ ਪਲਾਂਟ ਹੈ ਨਾ, ਇਹ ਤਾਂ ਇਹ ਹੈਗਾ ਪ੍ਰਾਈਵੇਟ, ਪਰ ਇਹਨੂੰ ਇਹ ਜਿਹੜਾ ਮਜੀਠੀਆ ਚਲਾ ਉਹ ਆਂਦਾ ਨਹੀਂ ਹੈਗਾ, ਆਪ ਕਦੇ ਨਹੀਂ ਆਂਦਾ। ਸਰਕਾਰ ਕੋ ਪਾਵਰ ਹੈ, ਲਾਇਸੈਂਸ ਦਿੱਤਾ ਹੈ, ਡੀਸੀ ਸਾਹਿਬ ਕੋ ਪੂਰੀ ਪਾਵਰ ਹੈ। ਇਹਨੂੰ ਲਾਇਸੈਂਸ ਕੈਂਸਲ ਕਰਕੇ ਜੋ ਵੀ ਕਰਦਾ, ਸਾਨੂੰ ਪਲਾਂਟ ਚੱਲਦਾ ਚਾਹੀਦਾ। ਸਾਨੂੰ ਏਦਾਂ ਨਾ ਜਿੱਦਾਂ ਆ ਜਿਹੜੇ ਆ ਕੰਨਾ ਮੰਨਾ ਕੁਰ ਵਾਲੀ ਕੋਈ ਗੱਲ ਨਾ ਹੋਵੇ ਇਹਦੇ ਵਿੱਚ। ਸਰ ਇਹ ਬੇਨਤੀ ਹੈ, ਸਖਤ ਸਟੈਂਡ ਲਿਆ ਜਾਵੇ, ਇਹ ਤਾਂ ਚੱਲਣਾ, ਬਾਕੀ ਮਿੱਲਾਂ ਦਾ ਚੱਲਦਾ। ਕਹਿੰਦੇ ਅਸੀਂ ਦੁਖੀ ਹਾਂ ਪਲਾਂਟ ਤੋਂ, ਜਿਹੜੇ ਰਫੇ ਰੱਬ ਦਾ ਨਾਂ, ਕਿਉਂਕਿ ਇਹਨਾਂ ਸਖਤ ਸਟੈਂਡ ਲੈਣ ਦੀ ਲੋੜ ਹੈ, ਸਰਕਾਰ ਲੈ ਸਕਦੀ ਹੈ।
ਲਗਾਤਾਰ ਚੱਲਦੀਆਂ, ਬਾਕੀ ਮਿੱਲਾਂ ਲਗਾਤਾਰ ਚੱਲਦੀਆਂ ਪਈਆਂ ਆ।
ਸਾਡੀ ਬੇਨਤੀ ਹੈ ਸਖਤ ਸਟੈਂਡ ਲਿਆ ਜਾਵੇ।
ਇੱਕ ਹੁਣ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਕਿਸਾਨਾਂ ਨੂੰ, ਜਿੰਨੇ ਧਰਨੇ ਦੇ ਵਿੱਚ ਹੈ, ਇਹ ਜਾ ਕੇ ਆਪਣੀ ਖਬਰ ਕੋਲ ਗੁਪਤ ਨਹੀਂ ਰੱਖਣੀ, ਸਾਰੇ ਪਿੰਡਾਂ 'ਚ ਫੈਲਾਓ ਤੇ ਸੋਮਵਾਰ ਨੂੰ ਆਪਾਂ ਵੱਡੀ ਗਿਣਤੀ 'ਚ ਜਿਹੜੇ ਆ ਇੱਥੇ ਡੀ ਦਫ਼ਤਰ ਆਈਏ ਤਾਂ ਕਿ ਆਪਣੀ ਸਮੱਸਿਆ ਦਾ ਹੱਲ ਜਿਹੜਾ ਆ ਉਹ ਹੋ ਸਕੇ। ਸਾਰਿਆਂ ਨੂੰ ਬੇਨਤੀ ਆ, ਆਪਣੇ ਆਪਣੇ ਪਿੰਡਾਂ ਦੇ ਅਨਾਉਂਸਮੈਂਟਾਂ ਕਰਾਓ। ਗਿਆਰਾਂ ਵਜੇ ਠੀਕ ਡੀਸੀ ਦਫ਼ਤਰ ਦੇ ਸਾਹਮਣੇ ਆਪਾਂ ਪਹੁੰਚਣਾ ਆ ਔਰ ਇਹ ਮਸਲਾ ਸਾਡਾ ਚੰਗੇ ਢੰਗ ਨਾਲ ਹੱਲ ਹੋਵੇ। ਸਾਰੇ ਲੋਕਾਂ ਨੂੰ ਹਾਜ਼ਰੀ ਦੇਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿਹੜੇ ਟ੍ਰੈਫਿਕ 'ਚ ਰੁਕੇ ਆ ਉਹਨਾਂ ਕੋਲੋਂ ਮਾਫੀ ਚਾਹੁੰਦੇ ਆ, ਸਾਡੀ ਮਜਬੂਰੀ ਆ।
ਤੁਸੀਂ ਚਲੋ, ਤੁਸੀਂ ਪੂਰੀ ਗੱਲ ਸੁਣ ਲਈ ਔਰ ਸੋਮਵਾਰ ਦੀ ਕਾਲ ਦਿੱਤੀ ਗਈ ਹੈ ਇੱਕ ਤਰ੍ਹਾਂ ਦੀ, ਔਰ ਜਿਹੜੀਆਂ ਗੱਲਾਂ ਆ ਉਹ ਬੜੇ ਸਪਸ਼ਟ ਰੂਪ ਵਿੱਚ ਰੱਖੀਆਂ ਗਈਆਂ ਕਿ ਜਿਹੜੇ ਹੈੱਡ ਨੇ ਪਲਾਂਟ ਦੇ, ਜੋ ਹੈੱਡ ਨੇ, ਕਹਿੰਦੇ ਉਹਨਾਂ ਨੂੰ ਬੁਲਾਇਆ ਜਾਵੇ, ਕਿਉਂਕਿ ਜੋ ਪਲਾਂਟ ਦੇ EMPLOYEES ਨੇ ਉਹ ਗੱਲ ਮੰਨ ਜਾਂਦੇ ਨੇ, ਲੇਕਿਨ ਗੱਲ ਕੰਨਾ ਮੁੰਡ ਮਾਰੀ ਜਾਂਦੀ ਹੈ, ਗੱਲ ਨੂੰ ਇੰਪਲੀਮੈਂਟ ਨਹੀਂ ਕੀਤਾ ਜਾਂਦਾ। ਆਪਾਂ ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਮਸਲਾ ਇਹ ਹੱਲ ਹੋਵੇਗਾ, ਕਿਉਂਕਿ ਹਰ ਸਾਲ ਆਏ ਸਾਲ ਲੋਕਾਂ ਨੂੰ ਜਿਹੜੀ ਦਿੱਕਤ ਪਰੇਸ਼ਾਨੀ ਆਉਂਦੀ ਹੈ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਔਰ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਪਲਾਂਟ ਹੈ ਇਹ ਐਕਸਪਾਇਰੀ ਡੇਟ ਤੇ ਹੀ ਹੈ, ਇਹਦਾ ਅਖੀਰਲਾ ਸਾਲ ਹੈ, ਇਸ ਕਰਕੇ ਇੱਥੇ ਪੈਸਾ ਨਹੀਂ ਖਰਚਿਆ ਜਾ ਰਿਹਾ ਔਰ ਪਰੇਸ਼ਾਨੀ ਜਿਹੜੀ ਆ ਕਿਸਾਨਾਂ ਨੂੰ ਤੇ ਸ਼ਹਿਰ ਦੇ ਲੋਕਾਂ ਨੂੰ ਭੁਗਤਣੀ ਪੈ ਰਹੀ ਹੈ। ਉਮੀਦ ਕਰਦੇ ਹਾਂ ਕਿ ਸੋਮਵਾਰ ਨੂੰ ਕੋਈ ਢੁਕਵਾਂ ਹੱਲ, ਕੋਈ ਸੁਚਾਰੂ ਢੰਗ ਦਾ ਹੱਲ ਕੱਢਿਆ ਜਾਵੇਗਾ, ਜਿਹਦੇ ਕਰਕੇ ਨਾ ਸ਼ਹਿਰ ਵਾਸੀਆਂ ਨੂੰ ਪ੍ਰੋਬਲਮ ਆਵੇ ਤੇ ਨਾ ਕਿਸਾਨਾਂ ਨੂੰ ਆਊਗੀ। ਬਹੁਤ ਬਹੁਤ ਸ਼ੁਕਰੀਆ।